ਹਾਂ ਵੇ ਕਦਮ ਧੱਕੇ ਨਾਲ ਹੀ ਚੜ ਲਿਆ। ਚੱਲ ਓਏ ਕਰਮਜੀਤ, ਆ ਜਾ ਆ ਜਾ, ਇੱਧਰ ਆ ਜਾ ਬਈ, ਆ ਜਾ। ਪਰਾ ਤਾਰਿਆ ਮੈਂ ਯਾਰ, ਨਿਬੜੂ ਕੰਮ। ਹੌਲੀ ਰੱਖੀ ਓਏ।
ਉਹ ਤੈਨੂੰ ਚਲਾਉਣਾ ਨਹੀਂ ਆਉਂਦਾ, ਮੁੰਦਰਾ ਹੀ ਆ। ਉਹ ਕੀ ਰਹਿ ਗਿਆ? ਉਹ ਆ ਜਾਓ।
ਉਹ ਮੇਨ ਚ ਆਉਂਦਾ ਹੈ। ਲੈ ਵੀ ਕਰਤਾ ਪੱਟ ਪਟਈਆ, ਭਰਦੇ ਆ ਸਮਾਨ ਦੀਆਂ ਟਰਾਲੀਆਂ। ਟੈਂਟ ਟੁੰਟ ਪੱਟ ਤੇ ਪਹਿਲਾਂ ਲਾਉਣ ਦਾ ਚੌਥੀ, ਹੁਣ ਪੱਟਣ ਵਕਤ ਠੁੱਸ ਜੀ ਮਰੀ ਪਈ ਆ ਸਾਰਿਆਂ ਦੀ। ਪੱਟ ਕੇ ਲੱਦ ਰਹੇ ਆ। ਧਰਦੇ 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 ਧਰਦੇ, ਮਿੰਟ ਮਾਰ ਕੇ ਨਾ ਚੌੜ ਨਾ ਕਰ। ਵੀ ਸਾਥੀਓ, ਸਾਡੇ ਵਿਆਹ ਚ ਆਇਆ ਤੀ ਤਾਲਾ। ਠੀਕ ਦੇ ਠੀਕ ਦੇ।
ਉਹ ਬਾਈ ਬਾਬਾ ਲੈ ਜਾ ਆਪਦੇ ਭਾਂਡੇ ਸਾਰੇ ਹੁਣ ਲੁੱਟਾਂ ਖਾਵੇਗਾ।
ਦੋ ਦਾਣੇ ਚੌਲਾਂ ਦੇ ਨਾਲ ਲਿਆਵੇਂ, ਚੌਲਾਂ ਦੇ ਦੋ ਦਾਣੇ।
ਬੁੱਟੇ ਬੁੱਟੇ ਭਾਂਡੇ ਭਾਂਡੇ ਦਾ ਕਹਿੰਦਾ ਮੈਂ ਮੱਥਾ ਟਿਕਾਉਣਾ ਚਾਹੁੰਦਾ।
ਰਸ
ਖਲਾ ਗਿਆ ਬੋਲੀ ਲੈ।
ਰਸਗੁੱਲੇ ਰਸਗੁੱਲੇ ਦੇ ਦੇ। ਉਹ ਡੱਬਾ ਰਸ, ਉਹ ਭਾਜੀ ਦਾ ਦੇ ਦੇ ਰਸਗੁੱਲੇ ਵਾਲੀ। ਗੁੜਾ ਆ, ਗੁੜ ਲਿਆ ਦੇ, ਗੁੜਾ, ਗੁੜ ਲਿਆ, ਗੁੜਾ, ਗੁੜ ਲਿਆ ਦੇ ਗੁੜਾ। ਆ ਹੌਲੀ ਬਾਪੂ, ਕਾਲਾ ਢਾ ਦੇ ਕਿਤੇ। ਠੀਕ ਜਾ, ਕੜਾਹ ਚ ਕੜਾਹ ਧਰ ਲਾਂਗੇ। ਕਿਆ ਆਟੇ ਦਾ ਇਹ ਭਾਵੇਂ ਕਿੱਥੋਂ ਸਿੱਖਿਆ?
ਯਾਰ ਨਹੀਂ ਲੱਗਦੀ, ਆਟਾ ਮਾਰੇ। ਮਾਰੇ ਤਾਂ ਮੈਂ ਆਇਆ।
ਓਏ ਜਾਣ ਕੇ ਮਰਵਾਇਆ ਜਰ ਲੱਗਣ ਤੋਂ।
ਗਿਆਨੀ, ਉਹ ਗਿਆਨੀ ਕਹਿੰਦੇ ਨੇ ਇਹਨੂੰ, ਗਿਆਨੀ ਸ਼ਬਦ।
ਓ ਬਾਬਾ, ਆ ਤੇਰਾ ਯਾਰ ਕੜਾ ਹੈਗਾ।
ਆ ਪਾ ਥੋ ਇਧਰ ਆ।
ਓਏ ਇੱਥੇ ਦਵਾਈ ਲਾਈ ਹੈ, ਜਰ ਨਹੀਂ ਪੈਂਦੀ।
ਓਏ ਬਾਪੂ, ਆਟਾ ਲਾਇਆ, ਜਰ ਨਹੀਂ ਪੈਂਦੀ।
ਓਏ ਭਾਈ ਹੱਥ ਪਾ ਲੈ ਨੂੰ।
ਇੱਧਰ ਆ ਜਾ ਕਰਮਜੀਤ, ਆਓ ਧਰ ਲਈਏ ਆ।
ਓ ਬਾਬਾ, ਨਹੀਂ ਲਿਆ।
ਆ ਆ ਜਾ।
ਭੈਣ ਦੇ ਭੌੜੇ ਭੈੜੇ ਦੇ।
ਪਾ ਹੱਥ,
ਆ ਕੀ ਕਰਿਆ ਯਾਰ ਇਹਨਾਂ ਨੇ?
ਪਾ ਲਾ ਹੱਥ। ਤੂੰ ਹੀ ਲਿਆਉਂਗੇ ਭੈਣ ਦੇ ਕੰਮ, ਤੂੰ ਹੀ ਲਿਆਉਂਗੇ। ਬਾਜ ਵੀ ਨਿਕਲਣਾ।
ਪਤਾ ਹੋ ਗਿਆ। ਉਹ ਲੱਗ ਰਿਹਾ ਫਿੱਡਾ ਮਾਰ, ਫਿੱਡਾ ਭੈਣ ਦੇ ਯਾਰ ਦੇ।
ਲਾ ਛਿੱਤਰ, ਛਿੱਤਰ ਲਾ।
ਮਾਰ ਮਾਰ।
ਮਾਰ ਮਾਰ। ਤਾਂ ਚੱਕ ਚੱਕਦਾ ਭੈਣ ਚੋਦ ਬ੍ਰੇਕਾਂ ਨਾਲ ਨਹੀਂ ਆਉਂਦਾ ਹੈ। ਇਹਨੂੰ ਭੰਨੇਗਾ ਭੈਣ ਚੋਦੇ ਨੂੰ ਜੇ ਬਗਾਨਾ ਹੈ।
ਉਹ ਬ੍ਰੇਕ ਲੱਗ ਰਹੇ ਨੇ।
ਹਲ ਵੀ ਲੱਗ ਰਹੇ ਨੇ, ਹਲ ਵੀ ਲੱਗ ਰਹੇ ਨੇ।
ਲੱਗ ਰਹੇ ਨੇ। ਤੇਰੀ ਭੈਣ ਦੇ ਮੈਨੂੰ ਪਤਾ ਨਹੀਂ ਭੈਣ ਓਏ ਆ ਜਾ ਤੇਰੀ ਖੜ ਜਾ, ਐਨੇ ਵੀਡੀਓ ਚੱਲੀ ਜਾਂਦੀ, ਠੀਕ ਆ?
ਹਾਂ
ਵੀਡੀਓ ਚੱਲੀ ਜਾਂਦੇ, ਮੈਂ ਖੋਲਦਾ ਹੁਣ।
ਹਾਂ, ਨਿਊਟਰਲ ਕਰ ਲੈ ਭੈਣ ਚੋਦ, ਨਿਊਟਰਲ ਕਰ, ਨਿਊਟਰਲ।
ਦਾ ਜਰਾ
ਹੁਣ ਖੋਲੇ, ਹੁਣ ਖੋਲੇ ਨੇ, ਹੁਣ ਖੋਲੇ ਨੇ, ਹੁਣ ਖੋਲੇ ਨੇ।
ਕੀ ਹੋ ਰਿਹਾ ਤੇਰੇ ਉਹ ਭੈਣ ਤੋਂ ਪਤਾ
ਦੇ ਜਾ ਮੈਂ ਹਜ਼ਾਰ ਦਾ
ਆ ਵੀਡੀਓ ਦਿਖਾਵਾਂਗੇ।
ਬਣਾਈ ਜੇ ਯਾਰ।